ਹਲਕਾ ਫਤਿਹਗੜ ਚੂੜੀਆਂ ਦੇ ਪੈਂਦੇ ਪਿੰਡ ਅਕਰਪੁਰਾ 'ਚ ਮਾਮੂਲੀ ਰੰਜਿਸ਼ ਕਾਰਨ ਹੋਇਆ ਕਤਲ, ਪੁਲਿਸ ਕਰ ਰਹੀ ਹੈ ਜਾਂਚ। ਹਲਕਾ ਫਤਿਹਗੜ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਅਕਰਪੁਰਾ ਕਲਾਂ 'ਚ ਮਾਮੂਲੀ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਵੱਢ ਟੁੱਕ ਕਰਦਿਆਂ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਥਾਣਾ ਕਿਲ੍ਹਾ ਲਾਲ ਸਿੰਘ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਨੌਜਵਾਨ ਦੀ ਪਛਾਣ 20 ਸਾਲਾ ਰੋਸ਼ਨਦੀਪ ਵਾਸੀ ਅਕਰਪੁਰ ਕਲਾਂ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਰੋਸ਼ਨਦੀਪ ਦੇ ਭਰਾ ਜਸ਼ਨ ਨੇ ਦੱਸਿਆ ਕਿ ਬੀਤੀ ਦੇਰ ਰਾਤ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਉਸ ਦੇ ਭਰਾ ਦੇ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਉਸ ਦੀ ਬੁਰੀ ਤਰ੍ਹਾਂ ਵੱਢ ਟੁੱਕ ਕੀਤੀ ਅਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਉਸ ਨੇ ਦੱਸਿਆ ਕਿ ਗੰਭੀਰ ਜ਼ਖਮੀ ਹੋਏ ਰੋਸ਼ਨਦੀਪ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ। ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ 'ਚ ਡਾਕਟਰਾਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਸੀ। ਉੱਥੇ ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਲਏ ਜਾ ਰਹੇ ਹਨ।
ਦਾਤਰ ਮਾਰਦੇ ਸੀ ਸਾਡੇ ਵੀ, ਸਾਡੀਆਂ ਦੌੜਾਂ ਲਵਾਈਆਂ ਕਿ ਉਹਨਾਂ ਨੇ। ਸਾਨੂੰ ਕਹਿੰਦੇ ਕਿ ਤੁਸੀਂ ਫੜਨਾ ਨਹੀਂ ਹੈਗਾ ਇਹਨੂੰ, ਤੇ ਉਹ ਮੁੰਡਾ ਥੱਲੇ ਵੇਲਦਾ ਪਿਆ ਸੀਗਾ ਤੇ ਸਾਨੂੰ ਵੀ ਸਾਡੀਆਂ ਦੌੜਾਂ ਲਵਾਈਆਂ ਚੰਗੀਆਂ ਭਲੀਆਂ ਉਹਨਾਂ ਨੇ। ਵੱਟੇ ਵੀ ਚਲਾਏ ਬਹੁਤ ਜ਼ਿਆਦਾ ਹੀ, ਸਾਡੇ ਬੱਚਿਆਂ ਦੇ ਹੱਥੀਂ ਵੀ ਪਏ ਆ ਕੇ ਨਾਲੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਜ਼ਖਮੀ ਹੋਇਆ ਤੁਹਾਡੇ ਪਰਿਵਾਰ ਦਾ ਮੈਂਬਰ?
ਕਿੰਨੇ ਜਣੇ ਹੋਏ ਆ?
ਹੋਰ ਕਿਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ?
ਨਹੀਂ ਬਸ ਘਰੋਂ ਗਿਆ ਤੇ ਉਹਨਾਂ ਨੇ ਦਾਤਰ ਦੂਤਰ ਮਾਰਤੇ ਵੀ, ਪਤਾ ਨਹੀਂ ਪਹਿਲਾਂ ਉਹਨਾਂ ਦੀ ਪੁਰਾਣੀ ਗੱਲ ਹੈਗੀ ਕਿ ਜਾਂ ਨਹੀਂ।
ਦੀ ਖੋਪੜੀ ਲਾਤੀ ਨਾਲੋਂ ਸਾਰੀ।
ਤੁਸੀਂ ਮੌਕੇ ਤੇ ਗਏ ਸੀ?
ਹਾਂਜੀ।
ਤੁਸੀਂ ਜਦੋਂ ਗਏ ਕੀ ਵੇਖਿਆ ਜਾ ਕੇ?
ਹਾਂ, ਤਾਂ ਆਪਾਂ ਇਹ ਵੇਖਿਆ, ਸਾਨੂੰ ਵੀ ਆਪਾਂ ਜਦੋਂ ਗਏ ਉਹਦੇ ਵੀ ਦਾਤਰ ਮਾਰੇ, ਉਹਨੂੰ ਜ਼ਖਮੀ ਕੀਤਾ ਤੇ ਜਦੋਂ ਆਪਾਂ ਗਏ ਤੇ ਸਾਨੂੰ ਵੀ ਉਹਨਾਂ ਦਾਤਰ ਮਾਰੇ।
ਫੜਨ ਨਹੀਂ ਦਿੰਦੇ ਹੈਗੇ ਸਾਨੂੰ।